ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਸਾਨੂੰ ਹਦਾਇਤਾਂ ਆਂਦੀਆਂ ਹਨ ਨਸ਼ਿਆ ਦੇ ਖਿਲਾਫ ਤੇ ਓਵਰঅল ਕ੍ਰਾਈਮ ਦੇ ਖਿਲਾਫ ਤੇ ਜਿੱਦਾ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਜਿਹੜੀ ਸਾਡੀ ਪੁਲਿਸ ਹੈ ਉਹਦੀ ਵੀ ਟਾਪ ਪ੍ਰਾਇਰੀਟੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਐਨੀ ਟਾਈਪ ਆਫ ਕਰਾਈਮ। ਉਸੇ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕਾਬੰਦੀ ਕਰਦੇ ਰਹਿੰਦੇ ਆ। ਕੱਲ ਵੀ ਅਸੀਂ ਨਾਕਾਬੰਦੀ ਕੀਤੀ ਸੀ ਜਿਹੜੀ ਮੀਡੀਆ ਦੇ ਸੱਜਣ ਸੀ ਉਹਨਾਂ ਦਾ ਵਾਰਤਾਲਾਪ ਵੀ ਕੀਤਾ। ਉਸੇ ਲੜੀ ਦੇ ਵਿੱਚ ਕਿਉਂਕਿ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ ਅੱਜ ਨਿਊ ਇਅਰ ਈਵ ਹੈ। ਇਹ ਇਹ सेलिब्रेशन ਦੀ ਆਲ ਦੇ ਵਿੱਚ ਕਈ ਜਿਹੜੇ ਸ਼ਰਾਬੀ ਅਨਸਰ ਹੁੰਦੇ ਆ ਉਹ दारू ਪੀ ਕੇ ਗੱਡੀ ਚਲਾਉਣਾ ਓਵਰ ਸਪੀਡਿੰਗ ਕਰਨਾ ਹੁੱਲੜਵਾਜੀ ਕਰਨਾ ਜਾਂ ਚੋਰੀ ਚਕਾਰੀ ਜਿਹੜੇ ਬੰਦੇ ਕਰਦੇ ਉਹ ਵੀ ਜਿਹੜੇ ਹੈਗੇ ਐਕਟਿਵ ਹੋ ਜਾਂਦੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਤੇ ਉਹਨਾਂ ਤੇ ਨਿਗਾਹ ਰੱਖਣ ਦੇ ਲਈ ਪ੍ਰੋਪਰ ਚੈਕਿੰਗ ਦੇ ਲਈ ਤੇ ਪ੍ਰੀਵੈਂਸ਼ਨ ਦੇ ਲਈ ਸਾਡੇ ਸਾਰੇ ਅਫਸਰਾਂ ਵੱਲੋਂ ਅਜਲਾਕਾਬੰਦੀ ਕੀਤੀ ਗਈ ਹੈ ਪੂਰੇ ਆਪਰੇਸ਼ਨ ਨੂੰ ਸਾਡੇ ਐਸਪੀ ਪੀਵੀਆਈ ਸਾਹਿਬ ਲੀਡ ਕਰ ਰਹੇ ਆ ਹੁਣ ਤੱਕ ਕਰੀਬ 18 ਜਿਹੜੇ ਹੈਗੇ ਚਲਾਣ ਡਰਿੰਕ ਐਂਡ ਡਰਾਈਵਿੰਗ ਦੇ ਕਿਤੇ ਜਾ ਚੁੱਕੇ ਆ ਤੇ ਅਬ 12 ਜਿਹੜੀ ਹੈਗੀ ਆ ਮੋਟਰਸਾਈਕਲ ਹੁਣ ਤੱਕ ਇੰਪਾਉਂਡ ਕੀਤੀ ਜਾ ਚੁੱਕੀ ਹੈ ਤੇ ਲੇਟ ਨਾਈਟ ਤੱਕ ਸਾਡੀ ਜਿਹੜੀ ਹੈ ਨਾਕਾਬੰਦੀ ਰਹੇਗੀ ਪਾਰਟਿਕੂਲਰਲੀ ਜਿਹੜੇ ਰਸਤੇ ਵੱਡੇ ਸ਼ਹਿਰਾਂ ਨਾਲ ਕਨੈਕਟਡ ਹੈ ਜਿਹੜੇ ਨਾਕਾਸੀਂ ਅਸੀਂ ਬੜੇ ਸਟ੍ਰੈਟੇਜੀਕਲੀ ਨਾਕੇ ਪਲੇਸ ਕੀਤੇ ਆ ਜਿਵੇਂ ਆਸੀਂ ਨਾਕਾ ਜਿਵੇਂ ਬੜਾਲੀ ਠਾਣੇ ਦੇ ਮੂਹਰੇ ਉਧਰ ਜੀਟੀ ਰੋਡ ਤੇ ਜਿਹੜੇ ਹੈਗੇ ਆ ਮੈਕਦੀ ਵਾਲੀ ਸਾਈਡ ਇਧਰ ਜਿਹੜੇ ਹੈਗੇ ਆ ਰਾਜਾ ਠਾਬੇ ਦੇ ਨਾਲ ਤੇ ਇਹ ਜਿਹੜੇ ਨਾਕੇ ਨੇ ਇਹ ਸ਼ਿਫਟਿੰਗ ਨਾਕੇ ਨੇ ਇਹ ਚੇਂਜ ਹੁੰਦੇ ਰਹਿੰਦੇ ਆ ਕਿਉਂਕਿ ਸਰਪ੍ਰਾਈਜ਼ ਨਾਕਾਬੰਦੀ ਅਲੱਗ-ਅਲੱਗ ਥਾਵਾਂ ਤੇ ਸਾਡੇ ਕੀ ਆਪਾਂ ਜਿਹੜਾ ਸਾਡਾ ਸੈਲੀਬ੍ਰੇਸ਼ਨ ਹੈ ਉਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਨੋਰਮਸ ਦੇ ਵਿੱਚ ਲੀਗਲੀ ਉਹਨੂੰ ਕਰੀਏ ਤਾਂ ਕਿ ਆਪਣੇ ਆਪ ਨੂੰ ਵੀ ਕੋਈ ਪਰੇਸ਼ਾਨੀ ਨਾ ਆਏ ਤੇ ਅਸੀਂ ਕਿਸੇ ਹੋਰ ਵੀ ਪਰੇਸ਼ਾਨੀ ਦਾ ਕਾਰਨ ਨਾ ਬਣੇ ਮੈਂ ਮੀਡੀਆ ਦੇ ਰਾਹੀਂ ਇਹ ਵੀ ਲੋਕਾਂ ਨੂੰ ਦੱਸਣਾ ਚਾਹੁੰਦਾ ਪਿਛਲੇ 1 ਸਾਲ ਦੇ ਵਿੱਚ ਜ਼ਿਲ੍ਹਾ ਪੁਲਿਸ ਫਤੇਗੜ ਸਾਹਿਬ ਵੱਲੋਂ ਨਸ਼ਿਆਰੂ ਨਸ਼ ਪਾਣ ਦੇ ਦਾ ਪਾਣ ਨੂੰ ਲੈ ਕੇ ਕਾਫੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਹੁਣ ਤੱਕ ਕਰੀਬ 1250 ਬੰਦੇ ਜਿਹੜੇ ਹੈਗੇ ਆ ਵਿਅਕਤੀ ਜਿਹੜੇ ਕਿ ਛੋਟੇ ਅਤੇ ਵੱਡੇ ਨਸ਼ਾ ਨਸ਼ੇ ਦੀ ਤਸਕਰੀ ਤਸਕਰੀ ਕਰਦੇ ਸੀ ਉਹਨਾਂ ਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਜਾ ਚੁ ਤੇ ਕਰੀਬ 1100 ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਨਸ਼ੇ ਦਾ ਸੀ ਜਿਹੜਾ ਕਸਤੀਵਨ ਕਰਦੇ ਸੀ ਵਿਕਟਮ ਸੀਗੇ ਇਸ ਪੂਰੇ ਕਾਲੇ ਧੰਦੇ ਦੇ ਉਹਨਾਂ ਦਾ ਸਾਡੇ ਵੱਲੋਂ ਇਰਾ ਵਿੱਚ ਇਲਾਜ ਕਰਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਪ੍ਰੋਪਰ ਸਕਿੱਲ ਮੁਹਈਆ ਕਰਵਾ ਕੇ ਟ੍ਰੇਨਿੰਗ ਕਰਵਾ ਕੇ ਇੰਡਸਟਰੀ ਨਾਲ ਕੋਲੈਬੋਰੇਟ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈ ਰੋਜ਼ਗਾਰ ਵੀ ਦੇ ਰਹੇ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕਰ ਰਹੇ ਹਾਂ ਸਰ ਚਾਕਲੇਟ ਤਾਂ ਵੀ ਦਿੱਤੀ ਗਈ ਹੈ ਨਾ ਜੀ ਬਿਲਕੁਲ ਜੀ ਸਾਡਾ ਜਿਹੜਾ ਮਕਸਦ ਸਿਰਫ ਚਲਾਨਿੰਗ ਨਹੀਂ ਹੈ ਜਿਹੜੇ ਬੰਦੇ ਲਾ ਨੂੰ ਫੋਲੋ ਕਰਦੇ ਆ ਕਾਨੂੰਨ ਨੂੰ ਮੰਨਣ ਵਾਲੇ ਹੈਗੇ ਅਸੀਂ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਆ ਉਹਨਾਂ ਨੂੰ ਇਨਸੈਂਟਿਵਾਇਜ਼ ਇਨਸੈਂਟਿਵਾਇਜ਼ ਕਰਦੇ ਆ ਤੇ ਕੋਈ ਨਾ ਕੋਈ ਜਿਹੜਾ ਇਨੋਵੇਟਿਵ ਮੀਜਰਸ ਹੈ ਉਹ ਸਾਡੀ ਟੀਮ ਕਰਦੀ ਰਹਿੰਦੀ ਹੈ ਤੇ ਜਿਹੜੇ ਬੰਦੇ ਚੰਗਾ ਕੰਮ ਕਰਦੇ ਆ ਅਸੀਂ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਸਾਨੂੰ ਹਦਾਇਤਾਂ ਆਉਂਦੀਆਂ ਨਸ਼ਿਆ ਦੇ ਖਿਲਾਫ ਤੇ ਓਵਰঅল ਕ੍ਰਾਈਮ ਦੇ ਖਿਲਾਫ ਤੇ ਜਿੱਦਾਂ ਜ਼ਿਲ੍ਹਾ ਪੁਲਿਸ ਫਤਿਹ ਜਿਹੜੀ ਸਾਡੀ ਪੁਲਿਸ ਉਹਦੀ ਵੀ ਟਾਪ ਪ੍ਰਾਇਰੀਟੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਐਨੀ ਟਾਈਪ ਆਫ ਪ੍ਰਾਈਮ ਉਸੀ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕਾਬੰਦੀ ਕਰਦੇ ਰਹਿੰਦੇ ਆ ਕੱਲ ਵੀ ਅਸੀਂ ਨਾਕਾਬੰਦੀ ਕੀਤੀ ਸੀ ਜਿੱਦੇ ਕਈ ਜਿਹੜੇ ਮੀਡੀਆ ਦੇ ਸੱਜਣ ਸੀ ਕਿ ਉਹਨਾਂ ਦਾ ਵਾਰਤਾਲਾਪ ਵੀ ਕੀਤਾ ਉਸੀ ਲੜੀ ਦੇ ਵਿੱਚ ਕਿਉਂਕਿ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ ਜਿਉਂ ਨਿਊ ਇਅਰ ਈਵ ਹੈ ਇਹਦੀ ਇਹਦੇ ਸੈਲੀਬ੍ਰੇਸ਼ਨ ਦੀ ਆਲ ਦੇ ਵਿੱਚ ਕਈ ਜਿਹੜੇ ਸ਼ਰਾਰਤੀ ਅੰਸਰ ਹੁੰਦੇ ਆ ਉਹ दारू ਪੀ ਕੇ ਗੱਡੀ ਚਲਾਉਣਾ ਓਵਰ ਸਪੀਡਿੰਗ ਕਰਨਾ ਹੁੱਲੜਬਾਜੀ ਕਰਨਾ ਜਾਂ ਚੋਰੀ ਚਕਾਰੀ ਜਿਹੜੇ ਬੰਦੇ ਕਰਦੇ ਉਹ ਵੀ ਜਿਹੜ ਦੇ ਉਹਨਾਂ ਤੇ ਨਿਗਾਹ ਰੱਖਣ ਦੇ ਲਈ ਪ੍ਰੋਪਰ ਚੈਕਿੰਗ ਦੇ ਲਈ ਤੇ ਪ੍ਰिवेंशन ਦੇ ਲਈ ਸਾਡੇ ਸਾਰੇ ਅਫਸਰਾ ਵੱਲੋਂ ਅੱਜ ਨਾਕਾਬੰਦੀ ਕੀਤੀ ਗਈ ਹੈ ਪੂਰੇ ਆਪਰੇਸ਼ਨ ਨੂੰ ਸਾਡੇ ਐਸਪੀ ਪੀਵੀਆਈ ਸਾਹਿਬ ਲੀਡ ਕਰ ਰਹੇ ਆ ਹੁਣ ਤੱਕ ਕਰੀਬ 18 ਜਿਹੜੇ ਹੈਗੇ ਚਲਾਨ ਡਰਿੰਕ ਐਂਡ ਡਰਾਈਵਿੰਗ ਦੇ ਕਿਤੇ ਜਾ ਚੁੱਕੇ ਆ ਤੇ 12 ਜਿਹੜੀ ਹੈਗੀ ਹੈ ਮੋਟਰਸਾਈਕਲ ਹੁਣ ਤੱਕ ਇੰਪਾਉਂਡ ਕੀਤੀ ਜਾ ਚੁੱਕੀ ਹੈ ਤੇ ਲੇਟ ਨਾਈਟ ਤੱਕ ਸਾਡੀ ਜਿਹੜੀ ਹੈ ਨਾਕਾਬੰਦੀ ਰਹੇਗੀ ਪਾਰਟਿਕੁਲਰਲੀ ਜਿਹੜੇ ਰਸਤੇ ਵੱਡੇ ਸ਼ਹਿਰਾਂ ਨਾਲ ਕਨੈਕਟਡ ਹੈ ਜਿਹੜੇ ਨਾਕਾ ਅਸੀਂ ਅਸੀਂ ਬੜੇ ਸਟ੍ਰੈਟੈਜੀਕਲੀ ਨਾਕਾ ਪਲੇਸ ਕੀਤੇ ਆ ਜਿਵੇਂ ਨਾਕਾ ਜਿਵੇਂ ਬ ਉਧਰ ਜੀਟੀ ਰੋਡ ਤੇ ਜਿਹੜੇ ਹੈਗੇ ਆ ਮੈਕਡੀ ਵਾਲੇ ਸਾਈਡ ਇਧਰ ਜਿਹੜੇ ਹੈਗੇ ਆ ਰਾਜਾ ઠાਵੇ ਦੇ ਨਾਲ ਤੇ ਇਹ ਜਿਹੜੇ ਨਾਕੇ ਨੇ ਇਹ ਸ਼ਿਫਟਿੰਗ ਨਾਕੇ ਨੇ ਇਹ ਚੇਂਜ ਹੁੰਦੇ ਰਹਿੰਦੇ ਆ ਕਿਉਂਕਿ ਸਰਪ੍ਰਾਈਜ਼ ਨਾਕਾਬੰਦੀ ਅਲੱਗ-ਅਲੱਗ ਥਾਵਾਂ ਤੇ ਸਾਡੇ ਵੱਲੋਂ ਕੀਤੀ ਜਾ ਰਹੀ ਆ ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਜਿਹੜਾ ਸਾਡਾ ਸੈਲੀਬ੍ਰੇਸ਼ਨ ਹੈ ਉਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਨਾਰਮਸ ਦੇ ਵਿੱਚ ਲੀਗਲੀ ਉਹਨੂੰ ਕਰੀਏ ਤਾਂ ਕਿ ਆਪਣੇ ਆਪ ਨੂੰ ਵੀ ਕੋਈ ਪਰੇਸ਼ਾਨੀ ਨਾ ਆਏ ਤੇ ਅਸੀਂ ਕਿਸੇ ਹੋਰ ਦੀ ਵੀ ਪਰੇਸ਼ਾਨੀ ਦਾ ਕਾਰਨ ਨਾ ਬਣੇ ਮੈਂ ਮੀਡੀਆ ਦੇ ਰਾਹੀਂ ਇਹ ਵੀ ਲੋਕਾਂ ਨੂੰ ਦੱਸਣਾ ਚਾਹੁੰਦਾ ਪਿਛਲੇ 1 ਸਾਲ ਦੇ ਵਿੱਚ ਜ਼ਿਲ੍ਹਾ ਪੁਲਿਸ ਫਤੇਗੜ ਸਾਹਿਬ ਵੱਲੋਂ ਨਸ਼ਿਆ ਨੂੰ ਨਤ ਪਾਉਣ ਦੇ ਦਾ ਪਾਣ ਨੂੰ ਲੈ ਕੇ ਕਾਫੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਹੁਣ ਤੱਕ ਕਰੀਬ 1250 ਬੰਦੇ ਜਿਹੜੇ ਹੈਗੇ ਆ ਵਿਅਕਤੀ ਜਿਹੜੇ ਕਿ ਛੋਟੇ ਅਤੇ ਵੱਡੇ ਨਸ਼ਾ ਨਸ਼ੇ ਦੀ ਤਸਕਰੀ ਤਸਕਰੀ ਕਰਦੇ ਸੀ ਉਹਨਾਂ ਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਕਰੀਬ 1100 ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਨਸ਼ੇ ਦਾ ਸੀ ਜਿਹੜਾ ਕਸਤੀਵਨ ਕਰਦੇ ਸੀ ਵਿਕਟਮ ਸੀਗੇ ਇਸ ਕੋਲੇ ਕਾਲੇ ਤੰਦੇ ਦੇ ਉਹਨਾਂ ਦਾ ਸਾਡੇ ਕੋਲੋਂ ਇਰਾਜ ਇਲਾਜ ਕਰਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਪ੍ਰੋਪਰ ਸਕਿੱਲ ਮੁਹਈਆ ਕਰਵਾ ਕੇ ਟ੍ਰੇਨਿੰਗ ਕਰਵਾ ਕੇ ਇੰਡਸਟਰੀ ਨਾਲ ਕੋਲੈਬੋਰੇਟ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈ ਰੋਜ਼ਗਾਰ ਵੀ ਦੇ ਰਹੇ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕਰ ਰਹੇ ਸਰ ਚਾਕਲੇਟਾਂ ਵੀ ਦਿੱਤੀਆਂ ਗਈਆਂ ਨੇ ਅੱਜ ਕੀ ਮਤ ਜੀ ਬਿਲਕੁਲ ਜੀ ਸਾਡਾ ਜਿਹੜਾ ਮਕਸਦ ਸਿਰਫ ਚਲਾਨਿੰਗ ਨਹੀਂ ਹੈ ਜਿਹੜੇ ਬੰਦੇ ਲਾ ਨੂੰ ਫੋਲੋ ਕਰਦੇ ਆ ਕਾਨੂੰਨ ਨੂੰ ਮੰਨਣ ਵਾਲੇ ਹੈਗੇ ਅਸੀਂ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਆ ਉਹਨਾਂ ਨੂੰ ਇਨਸੈਂਟਿਵਾਇਜ਼ ਇਨਸੈਂਟਿਵਾਇਜ਼ ਕਰਦੇ ਆ ਤੇ ਕੋਈ ਨਾ ਕੋਈ ਜਿਹੜਾ ਇਨੋਵੇਟਿਵ ਮੀਜਰਸ ਹੈ ਉਹ ਸਾਡੀ ਟੀਮ ਕਰਦੀ ਰਹਿੰਦੀ ਹੈ ਤੇ ਜਿਹੜੇ ਬੰਦੇ ਚੰਗਾ ਕੰਮ ਕਰਦੇ ਆ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਆ